ਸਿਤਾ ਮੋਲਿਆ ਜੀ ਬਹੁਤ ਖੁਸ਼ੀ ਆ ਅਸੀਂ ਮੈਡਲ ਲੈ ਕੇ ਆਏ ਆ ਇਹ ਸਰਦਾਰ ਸ਼ਾਮ ਸਿੰਘ ਦੀ ਟਾਰੀ ਆ ਜੀ ਤੇ ਬਹੁਤ ਮਾਣ ਵਾਲੀ ਗੱਲ ਆ ਅਸੀਂ ਇਸ ਪਿੰਡੋਂ ਉੱਠ ਕੇ ਅਸੀਂ ਇਸ ਮਕਾਮ ਤੇ ਪਹੁੰਚੇ ਆ ਅੱਜ ਅਹੀਂ ਵੀ ਐਸ਼ੀ ਮੈਡਲ ਲੈ ਕੇ ਆਏ ਆ ਤੇ ਇਦਾਂ ਹੀ ਗਾਂ ਹੀ ਮੈਡਲ ਲੈ ਕੇ ਆਵਾਂਗੇ ਤੇ ਟਾਰੀ ਗਰਾਉਂਡ 'ਚ ਅਹੀਂ ਇਦਾਂ ਹੀ ਸਾਡਾ ਸਮਾਤ ਹੁੰਦਾ ਰਹੂਗਾ ਅੱਜ ਪਿੰਡ ਵਾਲਿਆਂ ਵੱਲੋਂ ਜੀ ਤੁਹਾਡਾ ਸਵਾਗਤ ਕੀਤਾ ਗਿਆ ਕਿੰਨਾ ਖੁਸ਼ੀ ਹੋ ਰਹੀ ਹੈ ਬਹੁਤ ਜਿਆਦਾ ਖੁਸ਼ੀ ਹੋ ਰਹੀ ਆ ਜੀ ਬਹੁਤ ਜਿਆਦਾ ਖੁਸ਼ੀ ਆ ਜੀ ਏ ਖੁਸ਼ੀ ਹਰ ਵਾਰੀ ਮਿਲਦੀ ਆ ਜੀ ਪਿਛਲੇਆਂ ਜੀ ਕੌਨਗਲ ਤੋਂ ਗੇਮਰ ਜੋ ਮੈਡਲ ਲੈ ਕੇ ਆਏ ਸੀ 올림픽 ਚ ਮੈਡਲ ਲੈ ਕੇ ਆਏ ਸੀ ਅੱਜ ਇਸ ਰੀਜੀਓਨ ਚੈਂਪੀਅਨ ਟਰਾਫੀ ਚ ਮੈਡਲ ਲੈ ਕੇ ਆਏ ਆ ਤੇ ਹਮ ਹਰ ਸਮਾਨ ਇਦਾਂ ਹੀ ਹਾਨੂੰ ਸਨਮਾਨਤ ਮਿਲਦਾ ਵਾ ਤੇਾਨੂੰ ਬਹੁਤ ਖੁਸ਼ੀ ਆ ਜੀ ਇਹ ਚੀਜ਼ ਉਹਨਾਂ ਦੇ ਕਮੇਟੀ ਦੇ ਵਿੱਚ ਗਰਾਊਂਡ ਵਾਸਤੇ ਕੀ ਤੁਹਾਡਾ ਤੁਹਾਡਾ ਲਿਖਿਆ ਜਾਏਗਾ ਗਰਾਊਂਡ ਦਾ ਪ੍ਰਾਲਾ ਮੈਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਅਸੀਂ ਜਿਹੜੇ ਆਪਣੇ ਸਪੋਰਟਸ ਮੰਤਰੀ ਆ ਮੀਟੇਰ ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਸੀ ਕਿ ਸਾਡੀ ਜਿਹੜੀ ਗਰਾਊਂਡ ਆ ਉਹ ਗਰਾਸ ਦੀ ਗਰਾਊਂਡ ਆ ਤੇ ਸਾਨੂੰ ਐਕਸ ਟੋਟਰਫ ਦਿੱਤੀ ਜਾਵੇ ਜੇਰੇ ਸਾਡੇ ਪਲੇਅਰ ਆ ਉਹਨਾਂ ਜਿਹੜਾ ਬੇਸਿਕ ਆ ਉਹ ਥੋੜਾ ਸਟਰੋਂਗ ਹੋਵੇ ਤੇ ਸਾਡੇ ਪਿੰਡ ਦੇ ਵਿੱਚੋਂ ਕਾਫੀ ਬੱਚੇ ਨੇ ਜਿਹੜੇ ਇਸ ਟਾਈਮ ਅਕੈਡਮੀਆ ਦੇ ਵਿੱਚ ਖੇਡ ਰਹੇ ਨੇ ਤੇ ਉਹ ਇਸ ਟਾਈਮ ਨੂੰ ਲੱਗਦਾ ਕਿ ਨੈਕਸਟ ਉਹ ਨੈਟਿੰਗ ਦੇ ਵਿੱਚ ਦੂਰ ਜਾਣਗੇ ਤੇ ਮੈਡਲ ਲੈ ਕੇ ਆਉਣਗੇ ਨੌਜਵਾਨਾਂ ਨੂੰ ਕੀ ਉਪੀਲ ਨੌਜਵਾਨਾਂ ਨੂੰ ਇਹੋ ਪਿਛਲੇ ਆਜੀ ਨਸ਼ਿਆਂ ਤੋਂ ਦੂਰ ਰਹਿਣਾ ਵਾਦ ਤੋਂ ਬਾਅਦ ਗਰਾਊਂਡ 'ਚ ਆਉਣ ਤੇ ਆਪਣੀ ਮਿਹਨਤ ਕਰਨ ਅੱਗੇ ਵਧਣਾ ਮੈਂ ਇਹੋ ਕਹਿਣਾ ਚਾਹੁੰਦਾ ਸਾਡੇ ਪਿੰਡ ਦੇ ਪਰਚੰਦ ਸਿੰਘ ਆ ਗੁਰਪ੍ਰੀਤ ਸਿੰਘ ਇਹ ਨਵੇਂ ਕੋਚ ਨੇ ਇੱਥੇ ਟਾਰੀ ਦੇ ਵਿੱਚ ਇਹ ਬੱਚਾ ਨੂੰ ਪ੍ਰੈਕਟਿਸ ਕਰਵਾ ਰਹੇ ਆ ਬਹੁਤ ਜ਼ਿਆਦਾ ਇਹਨਾਂ ਨੂੰ ਇਹਨਾਂ ਨੇ ਮਿਹਨਤ ਕਰਾਈ ਬੱਚਿਆਂ ਨੂੰ ਇਸ ਟਾਈਮ ਇਹਨਾਂ ਦੇ ਖਲਾਜ ਵਾਲੇ ਬੱਚੇ ਨੇ ਉਹ ਅਕੈਡਮੀ ਦੇ ਵਿੱਚ ਗਏ ਆ ਤੇ ਉਹ ਹਰ ਸਾਲ ਜਦੋਂ ਵੀ ਅਕੈਡਮੀ ਤੋਂ ਖੇਡ ਕੇ ਆਉਂਦੇ ਮੈਡਲ ਲੈ ਕੇ ਆਉਂਦੇ ਹੁਣ ਇਸ ਟਾਈਮ ਨੈਸ਼ਨਲ ਦੇ ਵਿੱਚ ਟਾਰੀ ਦੇ ਦੋ ਤਿੰਨ ਮੁੰਡੇ ਖੇਡਣ ਗਏ ਆ ਜੀ ਮੈਡਲ ਲੈ ਕੇ ਆਏ ਆ ਤੇ ਇਹਨਾਂ ਦੀ ਸਾਰੀ ਬਦੌਲਤ ਆ ਜਿਹੜੇ ਮਿਹਨਤ ਕਰਵਾ ਰਹੇ ਨੇ ਤੋਂ ਮੇਰੇ ਕੋ ਕਹਾਂ ਚਾਹੁੰਦਾ ਕਿ ਇਹ ਵੱਧ ਤੋਂ ਵੱਧ ਦੇ ਬੱਚਾ ਨੂੰ ਮਿਹਨਤ ਕਰਾਉਣ ਇਹ ਬੱਚੇ ਸਾਡੇ ਆ ਇੰਟਰਨੈਸ਼ਨਲ ਨੈਸ਼ਨਲ ਲੈਵਲ ਤੱਕ ਜਾਣ ਹੋਰਲੇ ਸਮੇਂ ਤੇ ਇੰਟਰਨੈਸ਼ਨਲ ਪੇਡੇ ਹੋਰ ਲੱਭਾਂਗੇ ਜੀ ਕਾਜਲ ਜੀ ਬਿਲਕੁਲ ਬਿਲਕੁਲ ਲੱਭਣਗੇ ਜੀ ਸਾਡੇ ਟਾਰੀ ਦੇ ਵਿੱਚ 100 ਪਲੱਸ ਬੱਚਾ ਆ ਰਿਹਾ ਹੈ ਹਾਕੀ ਖੇਡਣ ਦੇ ਵਿੱਚ ਤੇ ਕਾਫੀ ਹੌਨਰ ਬੱਚੇ ਨੇ ਟਾਰੀ ਦੇ ਤੇ ਸਾਨੂੰ ਹੋਰ ਦੋਨ ਤਰ੍ਹਾਂ ਸਲਾਂ ਦੇ ਵਿੱਚ ਸਾਨੂੰ ਬੱਚੇ ਜਰੂਰ ਇੰਡੀਆ ਟੀਮ ਦੇ ਵਿੱਚ ਮਿਲਣਗੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਤੁਸੀਂ ਵੀ ਸਾਡੇ ਪਿੰਡ ਮੀਡੀਆ ਦੇ ਤੌਰ ਤੇ ਆਏ ਜੋ ਤੇ ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਹੈ ਜੀ ਮੈਂ ਟਾਰੀ ਹਾਕੀ ਕੋਚ ਇੱਥੇ ਆਪਣੀ ਕੋਚਿੰਗ ਦੇ ਰਿਹਾ ਹਾਂ ਜੀ ਕਿ ਸਾਨੂੰ ਬਹੁਤ ਹੀ ਮਾਣ ਵਾਲੀ ਗੱਲ ਹੈ ਆ ਖੁਸ਼ੀ ਵਾਲੀ ਗੱਲ ਹੈ ਵੀ ਜਗਰਾਤ ਸਿੰਘ ਜੋ ਕਿ ਏਸ਼ੀਅਨ ਚੈਂਪੀਅਨ ਟਰੋਫੀ ਵਿੱਚ 골ਡ ਮੈਡਲ ਲੈ ਕੇ ਆਇਆ ਤੇ ਲਾਸਟ ਮਿੰਟਾਂ ਵਿੱਚ ਵੀ ਮੁਕਾਬਲਾ ਬਹੁਤ ਹੀ ਸਖਤ ਸੀ ਜੀ ਉਹਦੇ ਵਿੱਚ ਲਾਸਟ ਮਿੰਟਾਂ ਲਾਸਟ 7 ਮਿੰਟ ਰਹਿ ਗਏ ਜਿਹਦੇ ਵਿੱਚ ਜਗਰਾਤ ਸਿੰਘ ਨੇ 골 ਕੀਤਾ ਜੀ ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਜੀ ਕਿ ਲਾਸਟ 골 ਵੀ ਜਗਰਾਤ ਸਿੰਘ ਦਾ ਆਇਆ ਚਲੋ ਟੀਮ ਸਾਰੀ ਦਾ ਜੋਰ ਲੱਗਾ ਚਲੋ ਲਾਸਟ 골 ਇਹਦੇ ਹਿੱਸੇ ਆਇਆ ਜੀ ਤੇ ਬਹੁਤ ਹੀ ਜਿਆਦਾ ਮਾਣ ਵਾਲੀ ਗੱਲ ਹੈ ਜੀ ਸਾਡੇ ਜੋ ਅੱਜ ਜਗਰਾਤ ਸਿੰਘ ਇਥੇ ਪਹੁੰਚੇ ਨੇ ਅਟਾਰੀ ਹਾਕੀ ਗਰਾਊਂਡ ਦੇ ਸਿੱਧਾ ਵੀ ਇਹਨਾਂ ਦਾ ਨਿਗਾਸਵਾਦ ਕੀਤਾ ਗਿਆ ਜੀ ਅੱਜ ਕਿੰਨਾ ਕੁ ਸ਼ੌਗਰ ਦੇ ਕਿੰਨੀ ਬਿਜੀ ਦੀ ਮਹਿਰ ਆ ਲੱਗਦੇ ਤੁਸੀਂ ਦੇਖਿਆ ਹੀ ਹੈ ਜੀ ਇਹ ਟੈਰੀ ਜਿਹਾ ਵਿਆਹ ਵਾਲਾ ਮਾਹੌਲ ਹੈ ਜੀ ਸਾਡੇ ਹਰ ਵਾਰ ਹੁੰਦਾ ਹੈ ਜੀ ਜਦੋਂ ਬਰਮਿੰਗਮ ਦੇ ਵਿੱਚ ਕਾਮਨਵੈਲਥ ਗੇਮਸ ਦੇ ਵਿੱਚ ব্রੌਂਜ਼ ਮੈਡਲ ਲੈ ਕੇ ਆਏ ਉਦੋਂ ਵੀ ਇਹੋ ਜੀ ਤੇ ਹੁਣ ਲਾਸਟ ਟਾਈਮ ਜਦੋਂ ਮੀਨੀ 올림픽 ਦੇ ਵਿੱਚ ব্রੌਂਜ਼ ਮੈਡਲ ਆਇਆ ਜੀ ਉਦੋਂ ਵੀ ਸਾਡੇ ਵਿਆਹ ਵਾਲਾ ਮੌੜੀ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਇਹਨਾਂ ਜਗਰਾ ਸਿੰਘ ਦੀ ਆਉਣ ਦੀ ਖੁਸ਼ੀ ਦੇ ਵਿੱਚ ਸਾਨੂੰ ਐਨ ਆਰ ਆਈ ਵੀਰਾਂ ਨੇ ਇਹਦੀ ਜਿੱਤਣ ਦੀ ਖੁਸ਼ੀ ਦੇ ਵਿੱਚ 골ਡ ਮੈਡਲ ਦੀ ਖੁਸ਼ੀ ਦੇ ਵਿੱਚ ਸਾਨੂੰ ਐਨ ਆਰ ਆਈ ਵੀਰ ਨੇ ਜੋ ਕਿ ਹਾਨੂੰ ਸਮਾਨ ਭਰਾਈਡ ਕੀਤਾ 골ਕੀਪਰ ਦੀ ਕਿੱਟ ਹੈ ਜੀ ਤੇ 100 ਫੁੱਟ ਦਾ ਨੈਟਾ ਹੈ ਜੀ ਉਹਦੇ ਵਿੱਚ ਸਾਨੂੰ ਐਨਆਰਆਈ ਵੀਰ ਜਿਹੜੇ ਭੇਜਣ ਵਾਲੇ ਸਮਾਨ ਦੀ ਹਰ ਸਮੇਂ ਸਮੇਂ ਦੇ ਸਾਨੂੰ ਐਨਆਰਆਈ ਵੀਰ ਸਮਾਨ ਭੇਜਦੇ ਆ ਜੀ ਜਗਰਾਤ ਸਿੰਘ ਸੰਦੀਪ ਸਿੰਘ ਇਹਨਾਂ ਦੀ ਮਦਦ ਹੁੰਦੀ ਹੈ ਜੀ ਹੁਣ ਇਸ ਟਾਈਮ ਸਾਨੂੰ ਇਸ 골ਕੀਪਰ ਦੀ ਜਿਹੜੀ ਕਿੱਟ ਆ ਅਰਸ਼ਦੀਪਕ ਕੈਨੇਡਾ ਨੇਸਟਾ ਤੋਂ ਆਏਗੇ ਨੇ ਜੀ ਕਰਨ ਵੀਰ ਸਿੰਘ ਸੰਧੂ ਜੋ ਕਿ ਕੈਨੇਡਾ ਹੈਗਾ ਕਿ ਜਗਰੂ ਜਗਰੂ ਸਿੰਘ ਮਿੱਠੂ ਮੁੰਡਾ ਨਿਊਜ਼ੀਲੈਂਡ ਹੈਗਾ ਉਹਨਾਂ ਵੱਲੋਂ ਸਾਨੂੰ ਜਗਰਾਤ ਸਿੰਘ ਦੇ ਜਿੱਤਣ ਦੀ ਖੁਸ਼ੀ ਦੇ ਵਿੱਚ ਏਸ਼ੀਅਨ ਚੈਂਪੀਅਨ ਟਰਾਫੀ ਜਿੱਤਣ ਦੀ ਖੁਸ਼ੀ ਵਿੱਚ ਸਨਮਾਨ ਪ੍ਰੋਵਾਈਡ ਕੀਤਾ ਗਿਆ ਜੋ ਕਿ ਅੱਜ ਅਸੀਂ ਬੱਚਿਆਂ ਦੇ ਵਿੱਚ ਦਿੱਤਾ ਹੋਇਆ ਜਗਰਾਤ ਸਿੰਘ ਦੇ ਸ਼ੋਭਾ ਥਾਂ ਦੇ ਨਾਲ ਬੱਚਿਆਂ ਨੂੰ ਆਪਾਂ ਸੌਂਪ ਦਿੱਤਾ ਹੋਇਆ ਜੀ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਦਾ ਮੈਂ ਅਮਰਜੀਤ ਸਿੰਘ ਸ਼ੰਦਾਹਾ ਦੀ ਕੋਚ ਹਟਾਰੀ ਅੱਜ ਹੀ ਚੈਂਪੀਅਨ ਟਰਾਫੀ ਏਸ਼ੀਅਨ ਚੈਂਪੀਅਨ ਟਰਾਫੀ ਜਿੱਤਣ ਤੇ ਜਗਰਾਤ ਸਿੰਘ ਦਾ ਪਿੰਡ ਹੋਣ ਤੇ ਸਵਾਗਤ ਕਰਦੇ ਹਾਂ ਵਿਕਾਸ ਸਵਾਗਤ ਕਰਦੇ ਆ ਸਾਨੂੰ ਜਿੱਤ ਦੀ ਖੁਸ਼ੀ ਦੇ ਵਿੱਚ ਬਹੁਤ ਖੁਸ਼ੀ ਆ ਸਾਡੇ ਬੱਚੇ ਬਹੁਤ ਖੁਸ਼ ਨੇ ਅਸੀਂ ਇਹਨਾਂ ਦਾ ਪਿੰਡ ਪਹੁੰਚ ਤੇ ਨਿੱਘਾ ਸਵਾਗਤ ਕਰਦੇ ਆ ਸਾਨੂੰ ਬਹੁਤ ਖੁਸ਼ੀ ਆ ਇਸ ਟਾਈਮ ਸਾਡੇ ਕੋਲ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਬੱਚਾ ਸਾਡੇ ਕੋਲ ਇਨਾਂ ਗਰਾਉਂਡਾਂ ਦੇ ਵਿੱਚ ਹੈ ਔਰ ਮੇਰੇ 150 ਬੱਚਾ ਕਿਸੇ ਵੀ ਗਰਾਉਂਡ ਚ ਨਹੀਂ ਹੈਗਾ ਜਿਹੜਾ ਸਾਡੀ ਇਨਾਂ ਗਰਾਉਂਡਾਂ ਦੇ ਵਿੱਚ 150 ਬੱਚਾ ਖੇਡ ਰਿਹਾ ਉਹ ਇਹਨਾਂ ਸੀਨੀਅਰ ਜਿਹੜੇ ਜੋਗੇ ਹੋੜੀ ਨੇ ਜੋਰਾਜ ਆ ਸ਼ਮਸ਼ੀਰ ਆ ਇਹਨਾਂ ਦੀ ਉਦੌਦਤੀ ਆ ਇਸ ਸਮੇਂ ਸਮੇਂ ਤੇ ਸਾਨੂੰ ਸਮਾਨ ਪ੍ਰੋਵਾਈਡ ਕਰਦੇ ਨੇ ਬੱਚਿਆਂ ਦੀ ਹੈਲਪ ਕਰਦੇ ਨੇ ਤੇ ਅਹੀਂ ਇਹਨਾਂ ਦਾ ਪਿੰਡ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦਾ ਪਿੰਡ ਵਿੱਚ ਕਿਸਤਾਂ ਦੀ ਖੁਸ਼ੀ ਹੈ ਨਹੀਂ ਪਿੰਡ ਵਿੱਚ ਬਹੁਤ ਖੁਸ਼ੀ ਹੈ ਜੀ ਪਿੰਡ ਦੇ ਨਾਲ ਸਾਰੇ ਪਤਵੰਤੇ ਸੱਜਣ ਆਏ ਨੇ ਪਿੰਡ ਦਾ ਇਹਨਾਂ ਦਾ ਜੁਗਰਾਜ ਦਾ ਸਵਾਗਤ ਕਰਨ ਵਾਸਤੇ ਅਹੀਂ ਇਹਨਾਂ ਦਾ ਪਿੰਡ ਪਹੁੰਚਣ ਤੇ ਸਵਾਗਤ ਕਰਦੇ ਹਾਂ ਕੀ ਉਮੀਦ ਆ ਰਹੀ ਹੈ ਇਹਨਾਂ ਤੋਂ ਆਹ ਨੂੰ ਸੁਣੂਗਾ ਇਹਨਾਂ ਤੋਂ ਉਮੀਦ ਤੇ ਬਹੁਤ ਹੈ ਜੀ ਸਾਨੂੰ ਆਸਾਂ ਦੇ ਹੈਗੀਆਂ ਹੀ ਇਹਨਾਂ ਤੋਂ ਇਹ ਜਿੰਨੇ ਦੋ ਨੇ ਦੋਵਾਂ 'ਚ ਸਾਨੂੰ ਬਾਈ ਮਿਲਣ ਹਾਂਜੀ ਕਿ ਇਹ ਸਾਰੇ ਨੈਸ਼ਨਲ ਨਿਕਲ ਪਲੇਅਰ ਇੱਕ ਅੱਗੇ ਇਹਨਾਂ ਨੂੰ ਸਮਝਾਉਣ ਖੜਾਉਣ ਇਹਨਾਂ ਨੂੰ ਤੇ ਇਹਨਾਂ ਦੀ ਹੈਲਪ ਕਰਨ ਅਸੀਂ ਵੀ ਜਿੱਦਾਂ ਸਾਡੇ ਸੀਨੀਅਰ ਸਾਡੀ ਹੈਲਪ ਕਰਦੇ ਰਹੇ ਅਸੀਂ ਬੱਚਿਆਂ ਦੀ ਹੈਲਪ ਕਰਦੇ ਆ ਸਾਡੇ ਇੱਥੇ ਗਰਾਊਂਡ ਦੇ ਵਿੱਚ ਇਹੋ ਜਿਹਾ ਗਰਾਊਂਡ ਇਹ ਵੱਖਰੀ ਗਰਾਊਂਡ ਆ ਵੀ ਜਿਹਦੇ ਵਿੱਚ ਕਿਸੇ ਵੀ ਬੱਚੇ ਕੋ ਕੋਈ ਫੀਸ ਨਹੀਂ ਆ ਔਰ ਕੋਈ ਕਿਸੇ ਸਕੂਲ ਕੋ ਫੀਸ ਲਈ ਨਹੀਂ ਜਾਂਦੀ ਔਰ ਸਾਰਾ ਹੀ ਐਨ ਆਰ ਆਈ ਵੀਰ ਯਾਹਾਂ ਜੁਵਰਾਜ ਸ਼ਮਸ਼ੀਰ ਯਾਹਾਂ ਹੀ ਇਹ ਸਾਰੇ ਮਿਲ ਜੁਲ ਕੇ ਗਰਾਊਂਡ ਚਲਾਉਂਦੇ ਆ ਅਸੀਂ ਪੰਜਾਬ ਸਰਕਾਰ ਕੋ ਮੰਗ ਕਰਦੇ ਆਂ ਵੀ ਸਾਨੂੰ ਇਹ ਜਲਦੀ ਤੋਂ ਜਲਦੀ ਐਸਟੋਟਰਾਫ ਪੀਆ ਹੋਵੇ ਤਾਂ ਕਿ ਅਸੀਂ ਹੋਰ ਨੈਸ਼ਨਲ ਪਲੇਅਰ ਤਿਆਰ ਕਰ ਸਕੀਏ ਸਾਡੀ ਇਹ ਜਿਹੜੀ ਮੰਗ ਆ ਬਹੁਤ ਜ਼ਰੂਰੀ ਆ ਤੇ ਸਾਡੀ ਇਹ ਮੰਗ ਪ੍ਰਵਾਨ ਹੋਣੀ ਚਾਹੀਦੀ ਬਹੁਤ ਜਗ੍ਹਾ ਤੇ ਐਸਟੋਟਰਾਫ ਲੱਗ ਚੁੱਕੀ ਆ ਜਿੱਥੇ 30 ਦੀ 25-25 ਪਲੇਅਰ ਖੇਡਦੇ ਨੇ ਤੇ ਸਾਡੇ ਕੋਲ ਇੰਨੇ ਪਲੇਅਰ ਆ ਵੀ ਸਾਡੇ ਕੋਲ ਸਾਹਮਣੇ ਨਹੀਂ ਜਾਂਦੇ ਤੇ ਅਸੀਂ ਛੋਟੀ ਜੀ ਗਰਾਊਂਡ ਦੇ ਵਿੱਚ ਇੰਨੇ ਕਿੱਥੇ ਖੜਾ ਸਕੀਏ ਅਸੀਂ ਮੰਗ ਕਰਦੇ ਆਂ ਵੀ ਸਾਡੇ ਕੋਲ ਗਰਾਊਂਡ ਖੁੱਲੀ ਹੋਣੀ ਚਾਹੀਦੀ ਆ